ਪੰਜਾਬ ਦੇ ਵਿੱਚ ਤੁਸੀਂ ਵੀ ਜਾਣਦੇ ਹੀ ਹੋ ਕਿ ਸਰਕਾਰਾਂ ਦੇ ਕੀ ਹਾਲਾਤ ਨੇ ਤੇ ਸਾਡੇ ਪੰਜਾਬ ਦੇ ਵਿੱਚ ਇੰਡਸਟਰੀ ਵੱਡੇ ਪੱਧਰ ਤੇ ਆਪਣੇ ਪੈਰ ਨਹੀਂ ਪਸਾਰ ਰਹੀ। ਇਸ ਕਰਕੇ ਹੁਣ ਨੌਜਵਾਨ ਬਾਹਰਲੇ ਮੁਲਕਾਂ ਦਾ ਰੁਖ ਕਰਦੇ। ਘਰ ਦੇ ਹਾਲਾਤਾਂ ਨੂੰ ਸੁਧਾਰਨ ਦਾ ਸੁਪਨਾ ਲੈ ਕੇ ਵੀਹ ਸੌ ਚੌਦਾਂ ਵਿੱਚ ਅਮਰੀਕਾ ਗਏ ਤਿੰਨ ਭੈਣ ਭਰਾਵਾਂ ਵਿੱਚੋਂ ਛੋਟੇ ਭਰਾ ਦੀ ਮਾੜੀ ਖਬਰ ਸਾਹਮਣੇ ਆ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੂਬੇਦਾਰ ਮੋਹਨ ਸਿੰਘ ਨੇ ਦੱਸਿਆ ਹੈ ਕਿ ਅਮਰੀਕਾ ਤੋਂ ਬੀਤੇ ਰੋਜ਼ ਮਕਾਨ ਮਾਲਕ, ਜਿਸ ਦੇ ਘਰ ਬਲਜੀਤ ਸਿੰਘ ਰਹਿੰਦਾ ਸੀ, ਉਸ ਦਾ ਫੋਨ ਆਇਆ ਕਿ ਬਲਜੀਤ ਸਿੰਘ ਨਾਲ ਭਾਣਾ ਵਰਤ ਗਿਆ, ਜਿਸ ਨੂੰ ਸੁਣਦਿਆਂ ਹੀ ਪੂਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਜਿਸ ਬਾਰੇ ਜਦੋਂ ਪੂਰਾ ਖੁਲਾਸਾ ਹੋਇਆ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ।
ਗੱਲਬਾਤ ਦਾ ਤੇ ਹੁਣ ਨਹੀਂ ਗਾ ਪਤਾ ਵੀ ਕੀ ਹੋਇਆ ਵਿਚਾਰੇ ਨੂੰ। ਸੱਤ ਸਾਲ ਹੋ ਗਏ ਇੱਥੋਂ ਗਏ ਨੂੰ। ਵੀਹ ਸੌ ਚੌਦਾਂ ਦੇ ਵਿੱਚ ਗਿਆ ਸੀ ਆਪਣਾ ਕਮਾਈ ਕਰਨ ਵਾਸਤੇ ਤੇ ਹੁਣ ਵਧੀਆ ਉਹਦਾ ਕਾਰੋਬਾਰ ਠੀਕ ਠਾਕ ਚੱਲਦਾ ਸੀ, ਵਧੀਆ ਟਰਾਲਾ ਚਲਾਉਂਦਾ ਸੀ। ਤੇ ਅਠਾਈ ਤਰੀਕ ਉੱਥੋਂ ਦੀ ਅਠਾਈ ਤਰੀਕ ਰਾਤ ਨੂੰ ਸ਼ਾਇਦ ਸਾਢੇ ਗਿਆਰਾਂ ਪੌਣੇ ਗਿਆਰਾਂ ਵਜੇ ਤੇ ਉੱਥੇ ਨਾ ਰਿਸ਼ਤੇਦਾਰ ਆ, ਉਹਦੇ ਵੱਡੇ ਭਰਾ ਦਾ ਸਾਲਾ ਵਾ ਉੱਥੇ, ਉਹਨੇ ਫਿਰ ਟੈਲੀਫੋਨ 'ਤੇ ਦੱਸਿਆ ਵੀ ਆਹ ਮਤਲਬ ਉਹਦੇ ਨਾਲ ਭਾਣਾ ਵਾਪਰ ਗਿਆ। ਉੱਦਣ ਦਾ ਬਸ ਇਹੋ ਹੀ ਪ੍ਰੋਗਰਾਮ ਕੀ ਆ, ਰੋਣ ਧੋਣ ਡਏ ਆ। ਉਹ ਕਾਰਵਾਈ ਕਰਨ ਡਿਆ ਉੱਥੇ ਜੋ ਵੀ ਆ ਉਹਨੂੰ ਲਿਆਉਣ ਦਾ, ਇੱਥੋਂ ਕਾਗਜ਼ ਬਣਾ ਕੇ ਅਸੀਂ ਭੇਜ ਦਿੱਤੇ ਆ।
ਕੀ ਪ੍ਰਸ਼ਾਸਨ ਕੋਲ ਮੰਗ ਕਰਦੇ?
ਪ੍ਰਸ਼ਾਸਨ ਕੋਲੋਂ ਮੰਗ ਇਹੋ ਕਰਦੇ ਹਾਂ ਵੀ ਜੇ ਇਹਨਾਂ ਦੀ ਕੋਈ ਮਦਦ ਹੋ ਸਕੇ। ਵਿਚਾਰਿਆਂ ਨੇ ਕਿੰਨੇ ਪੈਸੇ ਲਾ ਕੇ ਭੇਜਿਆ ਤੇ ਅਜੇ ਮਸਾਂ ਉਹ ਸੈੱਟ ਵੀ ਨਹੀਂ ਹੋਇਆ ਤੇ ਉਹ ਮਤਲਬ ਆਹ ਭਾਣਾ ਵਾਪਰ ਗਿਆ। ਅਜੇ ਇੱਕ ਸਾਲ ਪਹਿਲਾਂ ਹੀ ਇਹਨਾਂ ਦਾ ਜਵਾਈ ਦਾ ਐਕਸੀਡੈਂਟ ਹੋ ਗਏ, ਉਹ ਵੀ ਇੰਨੀ ਕੁ ਉਮਰ ਦਾ ਉਹ ਹੀ ਵਿਚਾਰਾ, ਉਹ ਉਹਦੀ ਡੈਥ ਹੋ ਗਈ। ਉਹ ਲੜਕੀ ਦਾ ਵੀ ਇੱਦਾਂ ਵਿਚਾਰਾ ਬੜਾ ਹੀ ਮਤਲਬ ਮੰਦਾ ਹਾਲ। ਇੱਕ ਸਾਲ ਦੇ ਵਿੱਚ ਹੀ ਇਹ ਦੋ ਭਾਣੇ ਵਾਪਰ ਗਏ ਇਹਨਾਂ ਦੇ ਨਾਲ ਤੇ ਇਹਨਾਂ ਦੀ ਹਾਲਤ ਤੇ ਫਿਰ ਇਹੋ ਜਾਣਦੇ ਆ ਵੀ ਕੀ ਇਹਨਾਂ ਨਾਲ ਵਾਪਰ ਰਹੀ ਆ, ਇਹਨਾਂ ਦੇ ਦਿਲ ਦੇ ਉੱਤੇ ਕੀ ਬੀਤਦੀ ਆ।
ਬੜੀ ਮੰਦਭਾਗੀ ਘਟਨਾ ਵਾ। ਇਹ ਪਰਿਵਾਰ ਦਾ ਜੋ ਕਿ ਬੱਚਾ ਸੀਗਾ ਬਲਜੀਤ ਸਿੰਘ, ਇਹ ਚੜ੍ਹਦੀ ਉਮਰ 'ਚ ਹੀ, ਨਾਬਾਲਗ ਉਮਰ ਦੇ ਵਿੱਚ ਹੀ ਕਮਾਈ ਕਰਨ ਵਾਸਤੇ ਜਿਹੜਾ ਵਾ ਇਹ ਬਾਹਰ ਗਿਆ ਸੀਗਾ। ਇਹ ਸਾਰਾ ਪਰਿਵਾਰ ਹੀ ਬੜਾ ਇੱਥੇ ਭਲਾ ਮਾਨਸ ਤੇ ਸੇਵਾ ਸਤਿਕਾਰ ਕਰਨ ਵਾਲਾ ਅ, ਪਰਿਵਾਰ ਆ। ਬਹੁਤ ਜ਼ਿਆਦੀ ਸੇਵਾ 'ਚ ਇਹਨਾਂ ਦੀ ਰੁਚੀ ਆ। ਇਹਦੀ ਵੀਰ ਦੀ ਬਲਜੀਤ ਦੀ ਇੱਕ ਭੈਣ ਜਿਹੜੀ ਬੀ ਐਸ ਐਫ ਦੇ ਵਿੱਚ ਆਪਣੇ ਭਾਰਤ ਦੀ ਸੇਵਾ ਕਰ ਰਹੀ ਆ ਬਾਰਡਰਾਂ ਤੇ, ਔਰ ਇੱਕ ਬ੍ਰਦਰ ਇਹਦਾ ਜਿਹੜਾ ਉਹ ਸਿੰਗਾਪੁਰ ਆਪਦੀ ਰੋਜੀ ਰੋਟੀ ਕਮਾਉਣ ਲਈ ਉੱਥੇ ਸੈਟਲ ਆ। ਤੇ ਇਹ ਜਿਹੜਾ ਵਾ ਇਹ ਅਮਰੀਕਾ ਗਿਆ ਸੀਗਾ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਔਰ ਹੁਣ ਪਰਿਵਾਰ ਨੇ ਇਹਦੇ ਵਿਆਹ ਦੀ ਜਿਹੜੀ ਆ ਤਿਆਰੀ ਕਰ ਰਹੇ ਸੀਗੇ। ਬੜਾ ਸੈੱਟ ਸੀਗਾ, ਬੜੀ ਪਰਿਵਾਰ 'ਚ ਖੁਸ਼ੀ ਸੀਗੀ। ਔਰ ਆਹ ਜਿਹੜੀ ਮੰਦਭਾਗੀ ਘਟਨਾ ਹੋਈ ਆ, ਬਹੁਤ ਜ਼ਿਆਦਾ ਝਟਕਾ, ਬਹੁਤ ਜ਼ਿਆਦਾ ਦੁੱਖ ਪਹੁੰਚਿਆ ਵਾ ਇਹ ਪਰਿਵਾਰ ਨੂੰ ਤੇ ਇਲਾਕੇ ਨੂੰ।
ਕਿਉਂਕਿ ਜਿਹੜਾ ਬੱਚਾ ਸੀਗਾ ਬੜਾ ਹੋਣਹਾਰ ਬੱਚਾ ਸੀਗਾ, ਬੜਾ ਜਿਹੜਾ ਵਾ ਹਰ ਇੱਕ ਦਾ ਸਤਿਕਾਰ ਕਰਨ ਵਾਲਾ ਬੱਚਾ ਸੀਗਾ ਅਤੇ ਪਰਿਵਾਰ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ ਬੜਾ ਇੱਕ ਅਗਾਂਹ ਵਧਾ ਕੇ ਲੈ ਕੇ ਗਿਆ ਸੀਗਾ ਅਤੇ ਰਾਤ ਦਿਨ ਇੱਕ ਕਰਕੇ ਆਪਦੀ ਕਮਾਈ ਕਰ ਰਿਹਾ ਸੀਗਾ। ਸੋ ਇਹ ਜਿਹੜੀ ਇਹਦੀ ਅਚਾਨਕ ਮੌਤ ਹੋਈ ਆ, ਇਹਦੇ ਨਾਲ ਪਰਿਵਾਰ ਨੂੰ ਤੇ ਜਿਹੜਾ ਦੁੱਖ ਪਹੁੰਚਣਾ ਪਹੁੰਚਣਾ, ਇਹਦੇ ਨਾਲ ਇਲਾਕੇ ਨੂੰ ਸਾਨੂੰ ਬੜਾ ਇਸ ਚੀਜ਼ ਦਾ ਮਹਿਸੂਸ ਹੋਇਆ ਕਿ ਬੜਾ ਪਿਆਰ ਕਰਨ ਵਾਲਾ ਇਨਸਾਨ ਸੀਗਾ। ਇਹੋ ਜਿਹੇ ਬੱਚੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿਤੇ ਲੋਕ ਗਲਤ ਬੰਨੇ ਚੱਲੇ ਆ ਅਤੇ ਕਮਾਈ ਕਰਨ ਵਾਲੇ ਬੱਚੇ ਅਤੇ ਸਤਿਕਾਰ ਕਰਨ ਵਾਲੇ ਬੱਚੇ ਬੜੇ ਘੱਟ ਆ। ਸੋ ਆਪਾਂ ਕਰ ਕੁਛ ਨਹੀਂ ਸਕਦੇ। ਮੈਂ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵਾਂ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣ।
S M Z Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।